2027 ਦੀਆਂ ਚੋਣਾਂ ਨੂੰ ਲੈ ਕੇ ਲਗਭਗ ਸਾਰੀਆਂ ਪਾਰਟੀਆਂ ਤਿਆਰੀਆਂ ਖਿੱਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਕਾਂਗਰਸ ਪਾਰਟੀ ਨੇ ਵੀ ਆਪਣੀ ਤਿਆਰੀ ਖਿੱਚ ਲਈ ਹੈ। ਦਿੱਲੀ ਦੇ ਵਿੱਚ ਮੀਟਿੰਗ ਹੋਈ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਉੱਥੇ ਹੀ ਕਾਂਗਰਸ ਪਾਰਟੀ ਨੇ ਅੱਜ ਕਈ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਤੇ ਜਿਸ ਦੇ ਦੌਰਾਨ ਰਾਜਾ ਵੜਿੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਪੰਜਾਬ ਸਰਕਾਰ ਦੇ ਉੱਤੇ ਕਈ ਸਵਾਲ ਉਹਨਾਂ ਦੇ ਵੱਲੋਂ ਖੜੇ ਕਰ ਦਿੱਤੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਪਾਰਟੀ ਹੋਰ ਉੱਭਰ ਕੇ ਆਵੇਗੀ। ਤੇ ਦੂਜੇ ਪਾਸੇ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਉਹਨਾਂ ਨੇ ਕਈ ਸਵਾਲ ਚੱਕੇ ਨੇ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਹੁਣ ਰਾਜਾ ਵੜਿੰਗ ਦਿਖਾਈ ਦੇ ਰਹੇ ਨੇ ਤੇ ਜਿਸ ਦੇ ਦੌਰਾਨ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹੜ੍ਹਾਂ ਤੇ ਸਰਕਾਰ ਨੂੰ ਲੈ ਕੇ ਹਾਲਾਤ ਬਹੁਤ ਮਾੜੇ ਔਰ ਜਦੋਂ ਦੀ ਇਹ ਸਰਕਾਰ ਆਈ ਹੈ ਉਦੋਂ ਨਾ ਉਦੋਂ ਬਹੁਤ ਭਾਰੀ ਨੁਕਸਾਨ ਹੁੰਦਾ ਹੈ, ਕਿਉਂਕਿ ਮੌਕੇ ਤੇ ਜਿਹੜੇ ਇੰਤਜ਼ਾਮਾਤ ਹੈ ਉਹ ਸਰਕਾਰ ਕਰਦੀ ਨਹੀਂ, ਜਿਹੜੇ ਕਿ ਪਹਿਲਾਂ ਇੰਤਜ਼ਾਮਾਤ ਕਰਨੇ ਚਾਹੀਦੇ ਆ, ਬਾਰਿਸ਼ ਮੀਂਹ ਤੋਂ ਪਹਿਲਾਂ ਕਰਨੇ ਹੁੰਦੇ ਆ। ਫਿਰ ਜਦੋਂ ਇਸ ਤਰ੍ਹਾਂ ਦੀ ਸਥਿਤੀ ਪੈਦਾ ਹੋ ਜਾਂਦੀ ਹੈ, ਫਿਰ ਕਹਿ ਦਿੰਦੇ ਆ ਕਿ ਅਸੀਂ ਮੁਰਗੀ ਦਾ ਤੇ ਹਰ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਫਿਰ ਮੁਆਵਜ਼ਾ ਕੋਈ ਨਹੀਂ ਦਿੰਦਾ। ਹਾਲਾਤ ਬਹੁਤ ਨਾਜ਼ੁਕ ਨੇ, ਪੰਜਾਬ ਸਰਕਾਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ ਔਰ ਐਨਡੀਆਰਐਫ ਦੀ ਟੀਮਸ ਨੂੰ ਇਤਲਾਹ ਕਰ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਆਉਣ ਵਾਲੇ ਦਿਨਾਂ 'ਚ ਹੋਰ ਬਾਰਿਸ਼ਾਂ ਹੋ ਸਕਦੀਆਂ। ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਹਾਲਾਤ ਹੈ, ਸਥਿਤੀ ਗੰਭੀਰ ਹੋ ਸਕਦੀ ਹੈ। ਔਰ ਮੈਂ ਨਾਲ ਦੀ ਨਾਲ ਇਹ ਕਹੂੰਗਾ ਕਿ ਜਿਹੜੇ ਕਿਸਾਨ ਵਿਚਾਰਿਆਂ ਦੀ ਫਸਲ ਡੁੱਬ ਚੁੱਕੀ ਹੈ, ਸਪੈਸ਼ਲ ਗਿਰਦਾਵਰੀ ਦੇ ਆਰਡਰ ਦੇਣੇ ਚਾਹੀਦੇ ਆ ਔਰ ਸਰਕਾਰ ਨੂੰ ਉੱਥੇ ਦੌਰਾ ਕਰਨਾ ਚਾਹੀਦਾ।
ਭਾਜੀ, ਇਸ ਤੋਂ ਇਲਾਵਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਆਹਮਣੇ ਸਾਹਮਣੇ ਨਜ਼ਰ ਆ ਰਹੇ ਨੇ ਕਿ 54 ਲੱਖ ਜਿਹੜੇ ਰਾਸ਼ਨ ਕਾਰਡ ਨੇ ਉਹ ਕੈਂਸਲ ਕੀਤੇ ਗਏ।
54 ਲੱਖ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ।
ਇਹ ਕਿਹੜਾ ਪਹਿਲੀ ਵਾਰੀ ਕੱਟ ਰਹੀ ਹੈ ਕੇਂਦਰ ਸਰਕਾਰ? ਇਹਨਾਂ ਲੋਕਾਂ ਨੇ 23 ਲੱਖ ਦੇ ਕਰੀਬ ਜਿਹੜੇ ਨੇ ਸਾਡੇ ਕਿਸਾਨ ਨਿਧੀ ਯੋਜਨਾ ਦੇ ਵਿੱਚ ਖਾਤੇ ਸਨ। ਕਿਸਾਨਾਂ ਨੂੰ 6000 ਰੁਪਇਆ ਮਿਲਦਾ ਸੀ ਕਿਸਾਨ ਨਿਧੀ ਯੋਜਨਾ ਦੇ ਤਹਿਤ। ਟ੍ਰਿਬਿਊਨ ਦੀ ਖਬਰ ਲੱਗੀ ਸੀ ਔਰ ਮੈਂ ਦਿੱਲੀ ਲੋਕ ਸਭਾ ਦੇ ਵਿੱਚ ਗੱਲ ਚੱਕੀ ਸੀ ਕਿ 17 ਲੱਖ ਉਹ ਖਾਤੇ ਕੱਟ ਦਿੱਤੇ ਗਏ। ਕਹਿਣ ਦਾ ਮਤਲਬ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਟੈਕਨੀਕਲ ਕੁਝ ਵਜ੍ਹਾ ਦੇ ਕਾਰਨ ਉਹ ਖਾਤਿਆਂ ਨੂੰ ਕੱਟ ਦਿੱਤਾ ਗਿਆ, ਅਪਲੋਡ ਨਹੀਂ ਉਹਨਾਂ ਦੇ ਪੂਰੇ ਡਾਕੂਮੈਂਟਸ। ਇਹ ਕੱਟੇ ਉਦੋਂ ਗਏ ਜਦੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ। ਇਸੇ ਤਰ੍ਹਾਂ ਦੀ ਕਾਰਡਾਂ ਦੀ ਗੱਲ ਹੈ, ਮਨਰੇਗਾ ਦਾ ਕੰਮ ਵੀ ਬੰਦ ਹੈ। ਇੱਕ ਤਾਂ ਉੱਥੇ ਇੰਨੀ ਸਰਕਾਰ ਨਿਕੰਮੀ ਹੈ ਜਿਹੜੀ ਆਪਣਾ ਪੱਖ ਦੀ ਆ ਕੇ ਲੜਾਈ ਨਹੀਂ ਲੜ ਸਕਦੀ। ਜੋ ਥੋੜਾ ਵਕੀਲ ਮਾੜਾ ਹੋਵੇ ਨਾ, ਤਾਂ ਫਿਰ ਛੋਟੇ ਜਿਹੇ ਮੁਕੱਦਮੇ 'ਚ ਵੀ 5 ਸਾਲ ਦੀ ਸਜ਼ਾ ਹੋ ਜਾਂਦੀ ਹੈ। ਉਹ ਹਾਲਾਤ ਸਾਡੇ ਨੇ। ਤੇ ਦੂਸਰਾ, ਸਰਕਾਰ ਬੜੀ ਪਿੱਛੇ ਪਈ ਵੀ ਹੈ ਜਿਹੜੀ ਕੇਂਦਰ ਦੀ ਸਰਕਾਰ ਹੈ, ਕਿਉਂਕਿ ਇਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਉੱਥੇ ਬੀਜੇਪੀ ਦਾ ਕੋਈ ਲੈਣਾ ਦੇਣਾ ਨਹੀਂਗਾ, ਕੋਈ ਗੱਲਬਾਤ ਹੈ ਨਹੀਂ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਜਾਣ ਬੁੱਝ ਕੇ ਟਾਰਗੇਟ ਕਰਕੇ ਮਾਰਿਆ ਜਾ ਰਿਹਾ ਹੈ। ਬੀਬੀਐਮ ਤੇ ਉੱਥੇ ਸਾਡੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਲਾਤੀ ਹੈ, ਸੀਐਸਐਫ ਲਾਤੀ ਹੈ, ਕੀ ਮਤਲਬ ਬਣਦਾ ਹੈ? ਗ੍ਰਹਿ ਮੰਤਰੀ ਨੇ ਕਹਿਤਾ ਕਿ ਮੈਂ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਦਿਆਂਗਾ, ਕੀ ਮਤਲਬ ਬਣਦਾ? ਚੰਡੀਗੜ੍ਹ ਤੇ ਸਾਡਾ ਹੱਕ ਹੈ। ਸੋ ਇਸ ਤਰ੍ਹਾਂ ਦਾ ਵਿਤਕਰਾ, ਚੰਡੀਗੜ੍ਹ ਦੀ ਯੂਨੀਵਰਸਿਟੀ ਦਾ ਨਾਮ ਬਦਲਣ ਦੀ ਗੱਲ ਕਰ ਲਈ ਸੀ, ਉੱਥੇ ਹੁਣ ਸੈਨੇਟ ਦੇ ਇਲੈਕਸ਼ਨਾਂ ਦੇ ਬੰਦ ਕਰ ਰੱਖਿਆ, ਤਾਂ ਜੋ ਜੋ ਚਾਹੇਗਾ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕਰੇਗਾ ਔਰ ਆਰਐਸਐਸ ਦਾ ਮੁਕੰਮਲ ਤੌਰ ਤੇ ਜਿਹੜਾ ਕਬਜ਼ਾ ਹੈ ਉਹ ਯੂਨੀਵਰਸਿਟੀ ਤੇ ਹੋ ਜਾਏਗਾ। ਫਿਰ ਨੌਜਵਾਨ ਬੱਚਿਆਂ ਨੂੰ ਅਸੀਂ ਆਰਐਸਐਸ ਦੀ ਵਿਚਾਰਧਾਰਾ ਪੜ੍ਹਾਇਆ ਕਰਾਵਾਂਗੇ। ਇਸ ਹੌਲੀ ਹੌਲੀ ਫਿਰ ਅਸੀਂ ਜਾ ਕੇ ਆਪਣਾ ਪੈਰ ਰੱਖਾਂਗੇ। ਇਹ ਸਾਰਾ ਕੁਝ ਇਸ ਕਰਕੇ ਹੋ ਰਿਹਾ।
सर, राशन की वजह से एक पत्र पंजाब के मुख्यमंत्री भगवंत मान ने लिखा है सभी पंजाब वासियों को कि जो बीजेपी की राशन चोरी की ये जो कामयाबी है, ये पूरी नहीं होने देंगे।
ਹਾਂ, कैसे नहीं होने देंगे? ਉਹਨਾਂ ਨੇ ਤਾਂ ਆਪਣੇ ਮੁੱਖ ਮੰਤਰੀ ਸਾਹਿਬ ਦੇ ਬੈਠਿਆਂ ਹੋਇਆਂ ਆਦਰਨੀय ਮਨੀਸ਼ ਸਿਸੋਡੀਆ ਜੀ ਨੇ ਇਹ ਕਹਿ ਦਿਆ ਕੀ ਕਿਹਾ ਪਤਾ? ਚਾਮ ਦਾਮ ਦੰਡ ਭੇਦ, झूठ सच मार पीट, कि जो करना पड़े, मारपीट भी करनी पड़े तो करेंगे, लेकिन पंजाब में सरकार 27 में बनानी है। तो ਮੇਰੇ ਕਹਿਣ ਦਾ ਮਤਲਬ ਮੁੱਖ ਮੰਤਰੀ ਸਾਹਿਬ ਦੇ ਦਾ ਇਹ ਹੋ ਰਿਹਾ ਹੈ ਤੇ ਕੀ ਗਰੰਟੀ ਹੈ ਵੀ ਉਹ ਰਾਸ਼ਨ ਕੱਟਣ ਨਹੀਂ ਦੇਣਗੇ?
ਭਾਜੀ,
ਕੀ ਗਰੰਟੀ ਹੈ ਉਹ ਦੇਣਗੇ? ਮੁੱਖ ਮੰਤਰੀ ਨੇ ਤਾਂ ਇਹੀ ਕਹਿਣਾ ਹੁੰਦਾ ਕਿ ਹਾਂ, ਅਸੀਂ ਕਰ ਨਹੀਂ ਦਿਆਂਗੇ। ਕਰਤਾ ਤਾਂ ਫਿਰ ਕੀ ਕਰੋਗੇ?
ਬੀਜੇਪੀ ਕੈਂਪ ਲਾ ਰਹੀ ਹੈ, ਉਹ ਕਹਿ ਰਹੇ ਨੇ ਕਿ ਸਾਡੇ ਕੈਂਪ ਨੂੰ ਲੱਗਣ ਨਹੀਂ ਦਿੱਤਾ ਜਾ ਰਿਹਾ। ਜੋ ਮਨੀਸ਼ ਸਿਸੋਦੀਆ ਨੇ ਕਿਹਾ ਸੀ, ਉਹ ਸੱਚ ਸਾਬਤ
ਨਹੀਂ, ਬੀਜੇਪੀ ਕੈਂਪ ਹੁਣ ਕਿਉਂ ਲਾ ਰਹੀ ਹੈ? 11 ਸਾਲ ਦਾ ਤਾਂ ਕੈਂਪ ਲਾਇਆ ਨਹੀਂ। ਕੀ ਗੱਲ ਬਣ ਗਈ ਹੁਣ ਐਡੀ ਛੇਤੀ? ਕਿਹੜੀ ਕੈਂਪਾਂ ਵਾਲੀ ਗੱਲ ਲੱਗੀ? ਕੀ ਦੇਣਾ ਚਾਹੁੰਦੀ ਹੈ ਬੀਜੇਪੀ ਬਈ? ਕੀ ਹੈ ਬੀਜੇਪੀ ਕੋਲੇ ਜਿਹੜਾ 11 ਸਾਲ ਦਾ ਨਾ ਸਾਨੂੰ ਕੋਈ ਕਾਰਖਾਨਾ ਦਿੱਤਾ ਹੈ, ਨਾ ਸਾਨੂੰ ਕੋਈ ਇੰਡਸਟਰੀ ਦਿੱਤੀ ਹੈ, ਨਾ ਸਾਨੂੰ ਕੋਈ ਨੌਕਰੀ ਦਿੱਤੀ ਹੈ? ਪੰਜਾਬ ਖੋਹ ਲਿਆ, ਪਾਣੀ ਸਾਡਾ ਖੋਹਣ ਨੂੰ ਫਿਰਦੇ ਹੈ, ਐਸਵਾਈਐਲ ਸਾਡੀ ਖੋਹਣ ਨੂੰ ਫਿਰਦੇ ਹੈ, ਕਿਸਾਨਾਂ ਦੇ ਸਾਡੇ ਜੁੱਤੀਆਂ ਮਾਰੀਆਂ ਇੱਥੋਂ ਉਠਾ ਤੇ ਬਾਰਡਰ ਤੋਂ, ਐਮਐਸਪੀ ਸਾਨੂੰ ਦਿੰਦੇ ਨਹੀਂਗੇ, ਕਿਸਾਨ ਨਿਧੀ ਯੋਜਨਾ ਸਾਡੇ ਖਾਤੇ ਕੱਟਤੇ ਹੈ, ਚੰਡੀਗੜ੍ਹ ਸਾਡੇ ਚ ਵਿਧਾਨ ਸਭਾ ਹਰਿਆਣੇ ਨੂੰ ਦੇਣ ਨੂੰ ਫਿਰਦੇ ਹੈ। ਦੇ ਕੀ ਰਹੀ ਹੈ ਸਾਨੂੰ ਕੇਂਦਰ ਸਰਕਾਰ? 300 ਰੁਪਇਆ, 6000 ਰੁਪਇਆ ਕਿਸਾਨ ਦੇ ਖਾਤੇ ਸਾਲ ਦਾ। 6000 ਦਾ ਤਾਂ ਬੱਕਰੀ ਖਾ ਜਾਂਦੀ ਹੈ ਰਾਸ਼ਨ। ਇਹ 6000 ਰੁਪਏ ਕਹਿੰਦੇ ਕਿਸਾਨ ਨੂੰ 6000 ਰੁਪਇਆ ਪ੍ਰਧਾਨ ਮੰਤਰੀ देते हैं ਨਿਧੀ ਯੋਜਨਾ ਕੇ ਤਹਿਤ। ਤੇ ਜਿਹੜੀ ਇਹ ਕੇਂਦਰ ਸਰਕਾਰ ਹੈ ਨਾ, ਇਹਦੇ ਤੋਂ ਸਾਨੂੰ ਕੋਈ ਉਮੀਦ ਨਹੀਂ।